ਨਿਆਣੇ ਆਂਹਦੇ ਕੌਲੀ ਤਾਂ ਪਾਣੀ ਪੀਣ ਨੂੰ ਹੈ ਨਹੀਂ ਸੀ। ਕਿਉਂ ਭੱਜ ਕੇ ਨਿਕਲ ਵੀ ਅਸੀਂ ਤਾਂ ਦੋ ਦਿਨਾਂ ਨੂੰ ਆ ਜਾਵਾਂਗੇ, ਕੋਈ ਮਾੜਾ ਮੋਟਾ ਰੌਲਾ ਗੋਲਾ ਹੋਊ।
ਅੱਛਾ।
ਤੇ ਇਹ ਕੀ ਪਤਾ ਸੀ ਸਾਨੂੰ ਦੇਸ਼ ਨਿਕਾਲਾ ਹੀ ਮਿਲਣਾ।
ਤੇ ਅੱਜ ਤੁਹਾਨੂੰ ਮਿਲਾਉਣੇ ਆ ਮੇਰੇ ਬਾਪੂ ਜੀ, ਮੇਰੇ ਦਾਦਾ ਜੀ। ਬਾਪੂ ਜੀ ਦਾ ਨਾਂ ਹੈਗਾ ਸਰਦਾਰ ਨਾਗਰ ਸਿੰਘ ਬਰਾੜ, ਬੀਬੀ ਦਾ ਨਾਂ ਹੈਗਾ ਬਲਵੀਰ ਕੌਰ। ਇਹਨਾਂ ਦਾ 1947 ਤੋਂ ਵੰਡ ਤੋਂ ਪਹਿਲਾਂ ਵਿਆਹ ਹੋ ਗਿਆ ਸੀ। ਤੇ ਬਾਪੂ ਜੀ, ਦੱਸੋ ਵੀ ਤੁਹਾਡਾ ਪਿਛੋਕੜ ਕਿੱਥੋਂ ਦਾ ਸੀਗਾ, ਕਿਹੜੇ ਪਿੰਡ 'ਚ ਤੁਹਾਡਾ ਜਨਮ ਹੋਇਆ ਤੇ ਕੀ ਸੀਗਾ?
Chopalia ਸੀ ਪਿੰਡ ਪਾਕਿਸਤਾਨ 'ਚ। ਉੱਥੇ ਸੀਗਾ ਮੇਰਾ ਜਨਮ ਹੋਇਆ। ਅਸੀਂ ਹੋਵਾਂਗੇ 12-12 ਸਾਲ ਦੇ।
12-14 ਸਾਲਾਂ ਦੇ ਹੋਵੋਗੇ, ਹੈਂ? ਤੁਹਾਨੂੰ ਮੰਡੀ ਕਿਹੜੀ ਲੱਗਦੀ ਸੀਗੀ?
ਮੰਡੀ ਭੋਲੇ ਵਾਲੇ ਦੀ।
ਅੱਛਾ।
ਫਾਜ਼ਿਲਕਾ ਵੀ ਲੱਗਦਾ ਸੀ।
ਨਹੀਂ, ਭੋਲੇ ਵਾਲੇ ਦੀ ਮਲੋਟ ਜੰਗ ਰੋਡ ਸੀ।
ਚਲੋ।
ਹਾਂ।
ਤੇ ਫਾਜ਼ਿਲਕਾ ਵੀ ਲੱਗਦਾ ਸੀ। ਕੋਈ ਨਹੀਂ ਸੀ, ਮੁਸਲਮਾਨ ਦਾ ਆਬਾਦੀ ਨਹੀਂ ਸੀ, ਮਜ਼੍ਹਬੀ ਸਿੱਖਾਂ ਦੀ ਸੀ ਤੇ ਜ਼ਿਮੀਂਦਾਰਾਂ ਦੀ ਸੀ।
ਅੱਛਾ।
ਉਹ ਢਿੱਲੋਂ ਸੀ ਅੱਧੇ, ਅੱਧੇ ਸਿੱਧੂ ਬਰਾੜ ਸੀ। ਚੌਪਾਲੀਏ ਦੇ ਨੇੜੇ ਗੌਰਜਾਣਾ ਸੀ।
ਅੱਛਾ।
ਤੇ ਆਪਣਾ ਮਧਾਣੀਆਂ ਵਾਲਾ ਸੀ।
ਹਾਂ।
ਥੋੜ੍ਹੇ ਜਿਹੇ ਜ਼ਿਮੀਂਦਾਰਾਂ ਦੇ ਘਰ ਸੀ।
ਪਿੰਡਾਂ ਦੇ ਨਾਂ ਦੱਸੋ ਬਾਪੂ ਜੀ, ਪਿੰਡ ਕਿਹੜੇ ਕਿਹੜੇ ਸੀ?
ਮਧਾਣੀਆਂ।
ਮਧਾਣੀਆਂ।
ਮਧਾਣੀਆਂ ਵਾਲਾ।
ਅੱਛਾ, ਮੰਡੀ ਕਿਹੜੀ ਪੈਂਦੀ ਸੀ ਤੁਹਾਨੂੰ?
ਉਹਨਾਂ ਨੂੰ ਹਿੰਦੂ ਮਲਕੋਟ ਪੈਂਦਾ ਸੀ।
ਤੁਹਾਨੂੰ ਕਿਹੜੀ ਮੰਡੀ? ਮੰਡੀ ਕਿਹੜੀ ਪੈਂਦੀ ਸੀ ਜਿੱਥੇ ਤੁਸੀਂ ਕਣਕ ਕੁਣਕ ਲਿਜਾਂਦੇ ਹੁੰਦੇ ਸੀ, ਕਪਾਹ?
ਅਸੀਂ ਭੋਲਿਆਂ ਦੀ ਮੰਡੀ ਤੇ ਜਾਂ ਫਾਜ਼ਿਲਕੇ।
ਅੱਛਾ।
ਅੱਵਲ ਘਰੋਂ ਜਾਂਦੇ ਲੋਕੀ। ਉਹਨਾਂ ਦੇ ਇੱਕ ਨਾਂ ਤਾਂ ਸੀਗਾ ਕਾਸੂ।
ਹਾਂ।
ਇੱਕ ਨਾਂ ਹੁੰਦਾ ਸੀ ਨਛੱਤਰ। ਇੱਕ ਅੱਲਾ ਦਿੱਤਾ।
ਅੱਛਾ, ਅੱਲਾ ਦਿੱਤਾ ਮੁਸਲਮਾਨ ਸੀਗਾ?
ਮੁਸਲਮਾਨ ਸੀ। ਇਹ ਤਿੰਨ ਮੁੰਡੇ ਸੀ ਬੱਲੂ ਦੇ।
ਇਹਦੇ ਪਿਓ ਦਾ ਨਾਂ ਕੀ ਸੀ ਅੱਲਾ ਦਿੱਤਾ?
ਬੱਲੂ।
ਇਹਦਾ ਪਿੰਡ ਕਿਹੜਾ ਸੀ ਅੱਲਾ ਦਿੱਤਾ ਦਾ?
Chopalia.
Chopalia. ਜ਼ਿਲ੍ਹਾ ਕਿਹੜਾ ਪੈ ਜਾਂਦਾ ਸੀ, ਕੋਈ ਯਾਦ ਆ ਜ਼ਿਲ੍ਹਾ ਕਿਹੜਾ?
Bhawalnagar.
ਅੱਛਾ।
ਗੁੱਲੀ ਡੰਡਾ, ਲੁਕ ਮਿਚਾਂ।
ਅੱਛਾ।
ਆਹ ਕਾਲਾ ਕਾਮਾ, ਘੋੜੀ, ਇਹੋ ਜਿਹੀਆਂ ਚੀਜ਼ਾਂ ਸੀ।
ਪੇਕਾ ਪਿੰਡ ਦਾ ਕੀ ਨਾਂ ਸੀਗਾ?
ਜੋੜਕੀ।
ਜੋੜਕੀ। ਹੋਰ ਕਿਹੜੇ ਕਿਹੜੇ ਪਿੰਡ ਸੀ ਬੀਬੀ ਨੇੜੇ ਤੇੜੇ ਉੱਥੇ?
ਉੱਥੇ ਨਾ ਆਪਣਾ ਨੀਲਿਆਂ ਵਾਲੇ ਵੀ ਸੀ।
ਅੱਛਾ।
ਭੇਡ ਵਾਲਾ ਵੀ ਸੀ।
ਅੱਛਾ।
ਗੌਰਜਾਣਾ ਵੀ ਸੀ।
ਅੱਛਾ।
ਤੇ ਗੌਰਜਾਣਾ।
ਅਸੀਂ ਤੁਰੇ ਸੀਗੇ ਕੋਈ ਦਿਨ ਛਿਪਦੇ ਨਾਲ। ਅੱਜ ਕੱਲ੍ਹ ਦਿਨ ਵੇਲਾ ਵੀ ਸੌਣ ਭਾਦੋਂ ਕਿਹੜੇ ਵੇਲੇ ਛਿਪਦੇ ਆ। ਉਹ ਤਾਂ ਦੁਨੀਆ ਇਕੱਠੀ ਸੀ, ਉਹ ਖੇਡਦੇ ਖੇਡਦੇ ਅਸੀਂ ਉੱਧਰ ਗਏ ਦੂਏ ਪਾਸੇ, ਲੰਮਾ ਸੀ ਪਿੰਡ। ਅੱਧੇ ਇੱਕ ਪਾਸੇ ਢਿੱਲੋਂ ਸੀ, ਇੱਕ ਪਾਸੇ ਸਿੱਧੂ ਸੀ। ਅਸੀਂ ਕਿਹਾ ਵੀ ਇੱਧਰ ਚੱਲੀਏ, ਰੌਲਾ ਜਿਹਾ ਪਈ ਜਾਂਦਾ। ਉਹ ਆਏਂ ਨਾ ਪਾਸੇ ਦੇ ਪਿੰਡ ਸੀ, ਮੱਟ ਵਾਲੇ ਨੂੰ, ਸੋਭੇ ਵਾਲੇ ਨੂੰ। ਤੇ ਪਿੱਛੋਂ ਸਾਦਕੀ ਤੋਂ ਪਾਰੋਂ ਆਉਂਦੇ ਸੀ ਗੱਡੇ। ਅੱਕਾਂ ਵਾਲੀ, ਨਾਨਕਸਰ, ਗੌਰਜਾਣਾ, ਅੱਧਾ ਮੁਸਲਮਾਨਾਂ ਦਾ, ਅੱਧਾ ਜ਼ਿਮੀਂਦਾਰਾਂ ਦਾ ਸੀ।
ਅੱਛਾ। ਜਦੋਂ ਤੁਸੀਂ ਤੁਰੇ ਆ, ਆਥਣੇ ਤੁਰੇ ਤੁਸੀਂ, ਹੈਂ?
ਅਸੀਂ ਦਿਨ ਛਿਪੇ।
ਕਿੰਨੇ ਗੱਡੇ ਭਰ ਕੇ ਤੁਰੇ ਸੀ ਇਕੱਠੇ?
ਗੱਡੇ ਦਾ ਸਾਥੋਂ ਕੋਈ ਨਹੀਂ ਭਰਿਆ ਗਿਆ ਸੀ।
ਤੁਰ ਕੇ ਗਏ, ਤੁਰੇ?
ਤੁਰ ਕੇ ਅਸੀਂ ਆਏ, ਬੇਬੇ ਵੀ ਥੋੜ੍ਹਾ ਲੱਤ ਤੋਂ ਉਹ ਵੀ ਸੀ। ਉੱਕੇ ਦੀ ਬੋਤੀ ਮੰਗੀ ਇੱਕ।
ਹੈਂ?
ਰਾਮਚੰਦ ਸੀ ਬਾਗੜੀਆ, ਸਾਡੇ ਪਿੰਡ ਇੱਕੋ ਘਰ। ਦੋ ਭਰਾ ਸੀ ਰਾਮਚੰਦ ਤੇ ਇੱਕ ਨਾਂ ਪਤਾ ਨਹੀਂ ਕੀ ਸੀਗਾ।
ਹਾਂ।
ਉਹਨਾਂ ਦੀ ਬੋਤੀ ਤੇ ਅਸੀਂ ਬਹਾ ਤੀ ਉਹ।
ਅੱਛਾ।
ਉਹਦੇ ਉੱਤੇ ਬਾਛੀ ਆਈ, 5 ਕੋਹ ਬਾਟ ਸੀ ਹਿੰਦੂ ਮਲਕੋਟ।
ਅੱਛਾ, ਅੱਛਾ।
ਅਸੀਂ ਰਾਤ ਨੂੰ ਉੱਥੇ, ਉਹਨਾਂ ਦੇ ਰਿਆਸਤ 'ਚ ਹੀ ਪੈ ਗਏ, ਬਹਾਵਲਪੁਰ ਜੀ।
ਹਾਂ।
ਅੱਛਾ। ਵੀ ਥੱਕ ਗਏ, ਕਈ ਤੁਰੇ ਤਾਂ ਆਏ ਨੰਗੇ ਪੈਰੀਂ। ਅੱਛਾ। ਤੇ ਕੋਈ ਬੱਕਰੀਆਂ ਲਈ ਜਾਂਦਾ, ਕੋਈ ਭੇਡਾਂ ਲਈ ਜਾਂਦਾ। ਮੁੜ ਆਵਾਂਗੇ ਵੀ ਦੋ ਚਾਰ ਦਿਨ ਦਾ ਰੌਲਾ ਜਿਹਾ ਲੰਘ ਜੂਗਾ ਆਪੇ।
ਤੇ ਫਿਰ ਜਦੋਂ ਘਰ ਤੁਰੇ ਆ ਤੁਸੀਂ ਘਰ ਤੋਂ, ਤੇ ਘਰ ਦੇ ਵਿੱਚ ਫਿਰ ਸਮਾਨ ਸਮੂਨ ਸਾਡਾ ਸੀਗਾ?
ਸਮਾਨ ਉਵੇਂ ਛੱਡ ਕੇ ਭੱਜਿਆ ਏ। ਅੱਛਾ। ਸ਼ੇਰੀ ਰੱਖੇ ਦੋ ਸੀ, ਉਹ ਰਹੇ। ਹਾਂ। ਉਹ ਵੀ ਇੱਕ ਬਾਗੜੀਆ ਸੀ, ਹਾਂ। ਇੱਕ ਮੈਂ ਮੁਸਲਮਾਨ ਹੀ ਹੋਊਗਾ।
ਆ ਸਿਆਲਾਂ ਦੇ।
ਕੀ ਨਿਸ਼ਾਨੀਆਂ ਘਰ ਦੀਆਂ?
ਘਰ ਸਾਡਾ ਫਿਰਨੀ ਤੇ ਸੀ।
ਅੱਛਾ।
ਉਦੋਂ ਗਾਂਹ ਵੀ ਹਾਂ, ਜੋੜਕੇ ਫਿਰਨੀ ਸੀ।
ਪਿੰਡ ਜੋੜਕੀਆਂ ਪਿੰਡ 'ਚ ਹੈ? ਜ਼ਿਲ੍ਹਾ ਬਹਾਵਲਪੁਰ ਹੈ?
ਹਾਂ, ਬਹਾਵਲਪੁਰ ਸੀ। ਸਾਡੀ ਬੈਠਕ ਤੇ।
ਆਂਢ ਗੁਆਂਢ ਕਿਹਦੇ ਕਿਹਦੇ ਘਰ ਸੀ?
ਘਰ ਸਾਡੇ ਆਪਦੇ ਸੀ।
ਕੀ ਕੀ ਨਾਂ ਸੀ ਉਹਨਾਂ ਦੇ?
ਮੇਰੇ ਚਾਚਾ ਸੀ ਹਰਦਿਆਲ ਸਿੰਘ, ਜੀਤ ਸਿੰਘ। ਤੇ ਮੇਰਾ ਬਾਪੂ ਜੀ ਦਾ ਨਾਂ ਮਾਲਾ ਸਿੰਘ ਸੀ ਤੇ ਮੇਰੇ ਤਾਏ ਦਾ ਨਾਂ ਜਵਾਲਾ ਸਿੰਘ ਸੀ।
ਜੋੜਕੀਆਂ ਦੇ ਨਾਲ ਪਿੰਡ ਕਿਹੜਾ ਸੀਗਾ ਤੁਹਾਡਾ? ਜਮਾਂ ਨੇੜੇ ਪਿੰਡ ਕਿਹੜਾ ਸੀ?
ਨੇੜੇ ਸੀ, ਨੀਲੇ ਵਾਲੇ ਵੀ ਸੀ, ਭੇੜ ਵਾਲਾ ਵੀ ਸੀ।
ਨੀਲੇ ਵਾਲਾ ਸੀ, ਭੇੜ ਵਾਲਾ ਸੀ।
ਹਾਂ।
ਮੰਡੀ ਭੋਲੇ ਵਾਲੀ।
ਮੰਡੀ ਭੋਲੇ ਵਾਲੀ, ਹੋਰ?
ਤੇ ਫੇਰ ਹਜ਼ਾਰਾ ਵੀ ਸੀ।
ਹਜ਼ਾਰਾ?
ਮੁਸਲਮਾਨਾਂ ਦਾ ਪਿੰਡ ਸੀ ਇੱਕ ਆਪਣੇ ਜੋੜਕੀਆਂ ਗਾਜੇ ਦੀ।
ਹਾਂ, ਗਾਜੇ ਕੇ ਜੋੜ।
ਗਾਜੇ ਕੇ ਜੋੜਕੀਆਂ।
ਗਾਜੇ ਕੀਆਂ ਜੋੜਕੀਆਂ ਮੁਸਲਮਾਨਾਂ ਦਾ ਪਿੰਡ ਸੀਗਾ?
ਹਾਂ, ਸਾਰਾ ਹੀ।
ਤੇ ਉਦੋਂ ਮੁਸਲਮਾਨ ਘਰੇ ਪਿੰਡਾਂ 'ਚ ਆਮ ਆਉਂਦੇ ਆਂਦੇ ਸੀਗੇ ਪਰੋਂ ਉਰੋਂ?
ਹਾਂ, ਉਦੋਂ ਆਮ ਆਉਂਦੇ ਜਾਂਦੇ ਸੀ।
ਤੇ ਉਹਨਾਂ ਨੂੰ ਕੋਈ ਮਤਲਬ ਮਿਲ ਜੁਲ ਕੇ ਰਹਿੰਦੇ ਸੀ?
ਕੋਈ ਨਹੀਂ ਸੀ। ਉਹ ਸਾਡੇ ਮਗਰੋਂ ਸੋ ਉਹ ਇਹਦੇ ਇੱਧਰੋਂ ਗਏ ਆ ਨਾ, ਆਪ ਪੁਰਾਣੇ ਬਾਘੇ ਆਲੇ ਚੋਂ ਵਿਆਹੇ ਸੀ ਤੇਲੀਆਂ ਦੇ ਮੁੰਡੇ।
ਕੀ ਨਾਂ ਸੀ ਉਹਨਾਂ ਦੇ?
ਹੁਣ ਤਾਂ ਭੁੱਲ ਗਏ ਪੁੱਤ ਮੈਂ, ਕਿਸੇ ਨਾਲ ਕਾਲੂ ਸੀ, ਕਿਸੇ ਨਾਲ ਕੋਈ ਸੀ, ਕਿਸੇ ਨਾਲ ਕੋਈ ਸੀ, ਹੁਣ ਯਾਦ ਹੀ ਨਹੀਂ ਰਹੇ। ਘਰ ਸਾਡਾ ਫਿਰਨੀ ਤੇ ਸੀ। ਜਮਾਂ ਉੱਧਰ ਸਾਡੇ ਮੇਰੇ ਚਾਚਿਆਂ ਦੀ ਦੋਵਾਂ ਦੀ ਪਿੱਠ ਨਾਲ ਸਾਡਾ ਘਰ ਸੀ।
ਅੱਛਾ।
ਵੀ ਲਗਾ ਉਦੋਂ ਮੁਸਲਮਾਨ ਉੱਧਰ ਬੌਲ 'ਚ ਚੋਰੀਆਂ ਕਰਦੇ ਸੀ।
ਅੱਛਾ।
ਪਿੱਠਾਂ ਜੋੜੀਆਂ ਸੀਗੀਆਂ ਉਹਨਾਂ ਦਾ, ਜਿਵੇਂ ਇੱਧਰ ਵੀ ਤੇ ਹੋ ਜੇ ਟੇਢੇ ਕਰਕੇ ਦੋ ਦੋ ਘਰਾਂ ਦਾ, ਤੇ ਸਾਡਾ ਇੱਕ ਘਰ ਸੀਗਾ, ਤੇ ਸਾਡਾ ਇਹ ਕਰਕੇ ਸਿੱਧਾ, ਉਹ ਜਿਹੜੀ ਵੱਡੀ ਵੀਹ ਸੀ, ਸਾਰੇ ਸੀ ਸਾਡੇ, ਉਹਨਾਂ ਤੇ ਹੋ ਗਏ। ਤਿੰਨ ਘਰ ਸਾਡੇ ਬਾਹਰ ਹੋਏ ਤੇ ਦੋ ਘਰ ਸਾਡੇ ਮੇਰੇ ਚਾਚੇ ਦੇ ਅੰਦਰ ਰਹਿ ਗਏ।
ਤੇ ਬਾਪੂ, ਫਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਸੀ ਉੱਥੇ?
ਫਸਲ ਪੁੱਤ ਉੱਥੇ ਬਹੁਤ ਹੁੰਦੀ ਸੀ ਸਾਰੀ।
ਕਿਹੜੀਆਂ ਕਿਹੜੀਆਂ?
ਕਮਾਦ ਵੀ, ਹਾਂ। ਮੱਕੀ ਵੀ, ਹਾਂ। ਫੇਰ ਆਹ ਕਣਕ ਵੀ, ਹਾਂ। ਛੋਲੇ ਵੀ, ਸਰ੍ਹੋਂ ਵੀ, ਸਭ ਫਸਲ ਹੁੰਦੀ। ਆਪਣੇ ਆਹ ਇਲਾਕਾ ਹੈ।
ਤੇ ਤੁਹਾਨੂੰ ਬੀਬੀ ਕਦੇ ਚੇਤਾ ਨਹੀਂ ਆਇਆ ਆਪਦੇ ਘਰ ਦਾ?
ਆਉਂਦਾ ਚੇਤਾ ਤਾਂ।
ਫੇਰ ਜਦੋਂ ਚੇਤਾ ਆਉਂਦਾ, ਫੇਰ ਕੀ ਕਰਦੇ ਆ ਨਾ?
ਕੀ ਕਰਨਾ ਕੀ ਸੀ ਪੁੱਤ?
ਹੈਂ?
ਆਹ ਤੇ ਗੱਲਾਂ ਕਰ ਲਈ ਦੀਆਂ ਵੀ ਆਏ ਸੀ, ਆਏ ਸੀ। ਇੱਥੇ ਬਹਿ ਕੇ ਕੱਤਦੀਆਂ ਸੀ, ਇੱਥੇ ਬਹਿ ਕੇ ਕੱਢਦੀਆਂ ਸੀ। ਆਹ ਇਹੋ ਜਿਹੀਆਂ ਗੱਲਾਂ ਕਰਦੀਆਂ, ਕਿਉਂ ਮੈਂ ਕੁੜੀਆਂ ਚਰਖੇ ਲੈ ਕੇ ਇਕੱਠੇ ਭੰਡਿਆਰ ਜੋੜ ਲੈਂਦੀਆਂ ਸੀ। ਛਾਲਾਂ ਮਾਰਦੀ ਜਾਊਂ ਮੈਂ ਤਾਂ।
ਅੱਛਾ।
ਤੇ ਕਦੇ ਆਇਆ ਸੁਪਨਾ ਸਾਪਨਾ ਪੁਰਾਣੇ ਘਰ ਦਾ ਕੋਈ ਯਾਦ ਆਈ?
ਨਾ, ਨਾ ਭਾਈ, ਕੋਈ ਨਹੀਂ ਆਇਆ, ਐਵੇਂ ਆਖੀਏ ਨਾ। ਪਹਿਲਾਂ ਪਹਿਲਾਂ ਹੁਣ ਜਦੋਂ ਨਿਕਲੇ ਸੀ ਨਾ, ਉਦੋਂ ਤਾਂ ਰਾਤ ਨੂੰ ਜਣੀ ਆਏਂ ਰੋਜ਼ ਹੀ ਜਾ ਵੜਦੇ ਸੀ। ਅੱਛਾ। ਤੇ ਰੋਂਦੇ ਧੋਂਦੇ ਰਹਿੰਦੇ ਸੀਗੇ। ਤੇ ਉਵੇਂ ਸੁਪਨੇ ਆ ਜਾਂਦੇ। ਹੁਣ ਭਾਈ ਹੌਲੀ ਹੌਲੀ ਹਟ ਗਏ।
ਤੇ ਕਿੰਨੀਆਂ ਕੁ ਬਾਪੂ ਮੁਸ਼ਕਲਾਂ ਆਈਆਂ ਬਾਅਦ ਚ ਤੁਹਾਨੂੰ ਮੁੜ ਕੇ ਜ਼ਿਆਦਾ ਵਸੇਬਾ ਹੈਂ?
ਬਹੁਤ ਆਈਆਂ ਪੁੱਤ, ਬਹੁਤ ਹੀ। ਬਹੁਤ ਆਈਆਂ।
ਕਿਵੇਂ ਕਿਵੇਂ ਆਈਆਂ?
ਕੋਈ ਚੀਜ਼ ਨਾ ਕੋਲੇ, ਆਹ ਲੀੜੇ ਜਿਹੜੇ ਗਲੀ ਸੀ ਉਹੀ ਸੀ। ਹਾਂ। ਤੇ ਨੰਗੇ ਪੈਰੀਂ ਤੁਰਨਾ, ਭਖੜਾ ਵੱਜਣਾ, ਜੁੱਤੀ ਤੇ ਨੂੰ ਪੈਸਾ ਨਾ।
ਫਿਰ ਰੋਟੀ ਪਾਣੀ ਕਿੱਥੋਂ ਖਾਂਦੇ ਸੀ ਤੁਸੀਂ, ਕਿਵੇਂ?
ਰੋਟੀ ਪਾਣੀ ਮੈਂ ਆ ਜਾਂਦਾ ਸੀ, ਦੁਨੀਆ ਪਿੰਡਾਂ ਚੋਂ ਦੇ ਦਿੰਦੀ ਮੰਗ ਮੁੰਗ ਕੇ ਲਿਆ ਕੇ ਨਾ। ਅੱਗੇ ਲੰਗਰ ਲਾਉਂਦੇ ਸੀ, ਭਾਈ ਫੁਲਕੇ ਲੈ ਜਾਓ, ਕੋਈ ਖਾ ਲਓ, ਕੋਈ ਕਿਵੇਂ, ਕੋਈ ਕਿਵੇਂ। ਪਸ਼ੂਆਂ ਨੂੰ ਵੀ ਬੜੀ ਖਿਆਈ ਤੇ ਆਪ ਨੂੰ ਵੀ, ਡਰਦੇ ਬਾਹਰ ਨਹੀਂ ਜਾਂਦੇ ਸੀ, ਮਾਰ ਦੇਣਗੇ।
ਤੇ ਜੇ ਹੁਣ ਤੁਹਾਨੂੰ ਉੱਥੇ ਭੇਜ ਦਈਏ, ਤੁਸੀਂ ਆਪਦਾ ਪਿੰਡ ਸਿਆਣ ਲਓਗੇ?
ਹਾਂ, ਸਾਡਾ ਖੇਤ ਮੈਂ ਸਾਨੂੰ ਉੱਥੇ ਇੱਕ ਬਾਹਰਲਾ ਸੰਗਲ ਸੀ, ਇੱਕ ਅੰਦਰਲਾ ਸੰਗਲ, ਸਾਡੇ ਖੇਤ ਸੀ ਦੋ।
ਹਾਂ, ਕਿ ਨਹਿਰ ਨੂੰ ਸੂਆ ਸੂਆ ਸੀਗਾ ਕੋਈ?
ਨਹਿਰ ਵੱਡੀ, ਦੋ ਨਹਿਰਾਂ ਸੀ।
ਕੀ ਨਾਂ ਸੀ ਉਹਦਾ?
ਇਸ ਆਪਣਾ ਉਹ ਨਹਿਰ ਸੀਗੀ ਆਪਣਾ।
ਇੱਕ ਤਾਂ ਥਰਮੋਸ ਹੈਗੀ ਹੈ ਵਿੱਚ।
ਆਂਹਦੇ ਨੇ ਉਹ ਸਾਦਕੀ।
ਸਾਦਕੀ ਨਹਿਰ।
ਸਾਦਕੀ ਨਹਿਰ ਸੀ।
ਅੱਛਾ, ਅੱਛਾ, ਤੇ ਐਨ ਪੈਲੀ ਪੱਧਰੀ ਸੀ, ਹੈਂ?
ਪੈਲੀ ਪੱਧਰੀ ਸੀ, ਪਾਣੀ ਲੱਗਦੇ ਸੀ, ਬੋਰ ਬਾਰ ਉਦੋਂ ਹੁੰਦੇ ਨਹੀਂ ਸੀ। ਤੇ ਇਹ ਚੜ੍ਹਦੇ ਦਾ ਸਟੇਸ਼ਨ ਸੀ, ਉੱਥੇ ਮਸ਼ੀਨ ਲੱਗੀ ਆਟੇ ਵਾਲੀ, ਬੜੀ ਰੌਣਕ ਸੀ।
ਅੱਛਾ, ਆਟੇ ਵਾਲੀ ਮਸ਼ੀਨ ਹੈ?
ਹੈਂ?
ਆਟੇ ਵਾਲੀ।
ਕੋਈ ਪਿੰਡ ਦੀ ਐਸੀ ਘਟਨਾ ਹੋਈ ਹੋਵੇ ਉਸ ਟਾਈਮ ਜਿਹੜੀ ਬੜੀ ਮਸ਼ਹੂਰ ਹੋਈ ਹੋਵੇ ਕੋਈ?
ਉਸ ਘਟਨਾ 'ਚ ਮੇਰਾ ਤਾਇਆ ਮਾਰਿਆ ਗਿਆ ਉਹਦੇ ਇੱਕ।
ਕੀ ਨਾਂ ਸੀ ਉਹਦਾ?
ਉਹਦਾ ਨਾਂ ਅਰਜਨ ਸਿੰਘ ਸੀ।
ਅੱਛਾ, ਕਿਵੇਂ ਮਾਰਿਆ ਗਿਆ ਉਹ?
ਉਹ ਐਉਂ ਕੀਤਾ ਵੀ ਉਹ ਨਾ ਘਰੇ ਰਹਿ ਗਿਆ। ਥੋੜ੍ਹਾ ਝੂਲਾ ਸੀ, ਹਿਲਦਾ ਸੀ।
ਉਹਦਾ ਜਦੋਂ ਰੌਲਾ ਪਿਆ ਹੈ?
ਹਾਂ, ਰੌਲਾ ਪਿਆ।
ਉਹ ਨਹੀਂ ਉੱਥੋਂ ਆਇਆ ਹੈ?
ਹਾਂ, ਉਹ ਨਹੀਂ ਆਇਆ। ਮੇਰੀ ਗੱਲ ਸੁਣ, ਸਾਰੇ ਅਸੀਂ ਭੱਜ ਆਏ। ਬਾਪੂ ਜੀ ਅਸੀਂ ਤਾਂ ਪਹਿਲਾਂ ਆ ਗਏ ਇੱਕ ਦਿਨ। ਰਾਤ ਨੂੰ ਛੱਡ ਕੇ ਅਗਲੇ ਦਿਨ ਫੇਰ ਮੁੜ ਕੇ ਗਏ। ਤੇ ਉਹਨੂੰ ਆਂਹਦੇ, ਚੱਲ ਬਈ, ਉਹ ਆਂਹਦਾ ਵੀ ਮੈਂ ਤਾਂ ਨਹੀਂ ਜਾਂਦਾ ਗਾ। ਨਹੀਂ, ਉਹ ਅਸੀਂ ਆਖਿਆ ਚੱਲ ਲੈ ਜਾਣਗੇ ਵੀ ਆਂਹਦੇ ਅਸੀਂ ਗੱਡੇ ਤੇ ਲੱਦ ਲਿਆਵਾਂਗੇ। ਤੇ ਗੱਡੇ ਵੀ ਛੱਡ ਕੇ ਭੱਜ ਆਏ, ਉਹਨੂੰ ਵੀ ਛੱਡ ਆਏ। ਉਹ ਮੁਸਲਮਾਨਾਂ ਨੇ ਆ ਕੇ ਬਲਦ ਖੋਲ੍ਹ ਕੇ ਉਹਨੇ ਬਲਦ ਦੇ ਉਹ ਮੁਸਲਮਾਨ ਦੇ ਖੁੰਡਾ ਕੇ ਡਾਂਗ ਸੀ, ਉਹ ਮਾਰੀ। ਫੌੜਾ ਮਾਰਿਆ, ਉਹ ਮਰ ਗਿਆ। ਉਹਨਾਂ ਨੇ ਕੁੱਟ ਕੇ ਇਹਨੂੰ ਮਾਰਤਾ। ਫੇਰ ਬਲਦਾਂ ਮਗਰ ਪਾ ਕੇ ਖਿੱਚ ਕੇ ਨਹਿਰ ਸੁੱਟ ਆਏ।
ਅੱਛਾ।
ਸਾਦਕੀ ਨਾਲ ਹੀ ਸਾਥੋਂ ਕੋਈ
ਤੇ ਤੁਹਾਨੂੰ ਸੰਸਕਾਰ ਕਰਨ ਦਾ ਵੀ ਨਹੀਂ ਮੌਕਾ ਮਿਲਿਆ, ਹੈਂ?
ਉਹਦਾ ਮੁਸਲਮਾਨਾਂ ਨੇ ਨਾ ਜਦੋਂ ਮਾਰਿਆ ਤੇ ਉਹਨੇ ਪਾ ਲਿਆ ਲੱਤ ਨੂੰ ਕਿ ਘਰ ਨੂੰ ਰੱਸਾ ਤੇ ਨਹਿਰ ਦੇ ਵਿੱਚ ਤਾਰ ਆਏ।
ਤੇ ਤੁਹਾਨੂੰ ਬੀਬੀ ਫਿਰ ਵੰਡ ਦਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਨੁਕਸਾਨ ਹੀ ਹੋਇਆ ਪੁੱਤ, ਜਦੋਂ ਸਿਆਣੇ ਆਂਹਦੇ ਕੌਲੀ ਤਾਂ ਪਾਣੀ ਪੀਣ ਨੂੰ ਹੈ ਨਹੀਂ ਸੀ। ਕਿਉਂ ਭੱਜ ਕੇ ਨਿਕਲ ਵੀ ਅਸੀਂ ਤਾਂ ਦੋ ਦਿਨਾਂ ਨੂੰ ਆ ਜਾਵਾਂਗੇ, ਕੋਈ ਮਾੜਾ ਮੋਟਾ ਰੌਲਾ ਗੋਲਾ ਹੋਊ। ਅੱਛਾ। ਤੇ ਇਹ ਕੀ ਪਤਾ ਸੀ ਸਾਨੂੰ ਦੇਸ਼ ਨਿਕਾਲਾ ਹੀ ਮਿਲਣਾ।
ਤੇ ਕੀ ਉੱਥੋਂ ਲੈ ਕੇ ਕੀ ਆਏ ਸੀ ਨਾਲ?
ਕੁਛ ਵੀ ਨਾ ਲੈ ਕੇ ਆਏ। ਹਾਂ। ਉਹਦਾ ਜਵਾਕ ਵੀ ਕੋਈ ਗੱਡਿਆਂ ਤੇ ਬਹਾ ਲਏ, ਹਾਂ, ਤੇ ਕੋਈ ਊਠਾਂ ਤੇ ਬਹਾ ਲਏ। ਹਾਂ। ਤੇ ਐਂ ਲੈ ਆਏ ਵੀ ਚਾਰ ਦਿਨਾਂ ਨੂੰ ਜਾਵਾਂਗੇ, ਉਹ ਜਿੱਥੇ ਰੱਖੇ ਸੀ ਉੱਥੇ ਰਹਿ ਗਏ ਤੇ ਬਸ ਤੇ ਲੋਕਾਂ ਗੋਚਰੇ ਹੋ ਗਏ।
ਅੱਛਾ।
ਫਿਰ ਬੀਕਾਨੇਰ ਦੀ ਹੱਦ 'ਚ ਵੜੇ ਆ ਤੇ ਉੱਥੇ ਰਿਸ਼ਤੇਦਾਰੀਆਂ ਚੰਗੀਆਂ ਮਾੜੀਆਂ ਸੀ ਉਹਨਾਂ ਨੇ ਵੀ, ਉਹ ਵੀ ਭਾਈ ਉਦੋਂ ਹੋਰ ਹੋ ਜਾਂਦੇ ਵੀ ਸਾਰਾ ਦਿਨ
ਗਲ ਕੂਲ ਪੈਂਦੇ ਸੀ, ਨਹੀਂ ਫਸਲ।
ਤੇ ਉਦੋਂ ਬੀਬੀ ਤੁਸੀਂ ਕਿਹੜੀਆਂ ਖੇਡਾਂ ਕਿਹੜੀਆਂ ਖੇਡਦੇ ਸੀ ਉਦੋਂ? ਯਾਨੀ ਕਿ ਕੀ ਕੀ ਹੁੰਦਾ ਸੀ ਉਦੋਂ?
ਉਦੋਂ ਖੇਡਾਂ ਦਾ ਪਤਾ ਇੱਕ, ਮੈਂ ਤਾਂ ਉਦੋਂ ਵਾਹਵਾ ਸੀਗੀ, ਐਵੇਂ ਆਖਾਂ। ਮੈਂ ਤਾਂ ਕੱਤਦੀ ਵੀ ਸੀਗੀ, ਫਿਰ ਖੱਦਰ ਦੇ ਲੀੜੇ ਕੱਢਦੀਆਂ ਸੀ, ਉਹ ਵੀ ਕੱਢਦੀ ਸੀ। ਫਿਰ ਮਲਮਲ ਦੇ ਬੁੜੀਆਂ ਸਾਡੇ ਕੱਢਦੀਆਂ ਸੀ, ਉਹ ਵੀ ਕੱਢਦੀ ਸੀ। ਮੈਂ ਤਾਂ ਬਹੁਤ ਨਿੱਕੀ ਹੁੰਦੀ ਕੰਮ ਇਹ ਕੱਢਣ ਕੱਤਣ ਚ ਪੈ ਗਈ ਸੀ ਮੇਰੀ ਮਾਂ ਕੋਲ।
ਤੀਆਂ ਤੂਆਂ ਲੱਗਦੀਆਂ ਸੀ ਉਦੋਂ?
ਤੀਆਂ ਲੱਗਦੀਆਂ ਸੀ।
ਅੱਛਾ।
ਜ਼ੋਰ ਦੀਆਂ, ਸਾਉਣ ਦੇ ਮਹੀਨੇ ਤੀਆਂ, ਸਾਡੇ ਕੁੜੀਆਂ ਜਿਹੜੀਆਂ ਸਹੁਰੇ ਗਈਆਂ ਹੁੰਦੀਆਂ ਸੀ, ਉਦੋਂ ਵੀ ਆਉਂਦੀਆਂ, ਫਿਰ ਅਸੀਂ ਗੀਤ ਤੇ ਛੇੜਦੀਆਂ ਵੀ ਭਾਦੋ ਚੰਦਰੀ ਚੜ੍ਹੀ, ਵੀ ਕੁੜੀਆਂ ਦੇ ਪੈਣ ਵਿਛੋੜੇ।